ਪੰਜਾਬੀ ਵੀਰੋ, ਮਾਝੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ 'ਚ ਮਹਿਤਾ ਚੌਂਕ ਵਿਖੇ ਇਹ ਰੰਧਾਵਾ ਭਰਾ ਨੇ ਸਾਡੇ ਵੀਰ ਸੱਜਣ ਸਿੰਘ ਰੰਧਾਵਾ ਤੇ ਸੁੱਖ ਰੰਧਾਵਾ। ਇਹਨਾਂ ਵੀਰਾਂ ਨੇ ਇੱਕ ਛੋਟਾ ਜਿਹਾ ਹੀ ਬਾਗ ਲਾਇਆ ਵਾ, ਜਿਹਦੇ 'ਚ ਵੀਰ ਜੀ ਸੇਬ, ਤੁਸੀਂ ਸੋਚੋਗੇ ਧਰਤੀ ਵੇਖੋ, ਇਹ ਮਾਝੇ ਦੀ ਗੁਰੂਆਂ ਪੀਰਾਂ ਦੀ ਧਰਤੀ, ਸੇਬ, ਨਾਖਾਂ, ਬਦਾਮ, ਮਾਲਟੇ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਹੋ ਸਕਦੀ। ਅੰਬ, ਅਮਰੂਦ, ਅਗਲਾਠਾਂ, ਪਪੀਤਾ, ਹਰ ਕੋਈ ਚੀਜ਼, ਚੀਕੂ। ਵੀਰਾਂ ਨੇ ਇੰਨਾ ਸੋਹਣਾ ਫਰੂਟ ਲਾਇਆ ਬਿਨਾਂ ਰੇਹ ਸਪਰੇ। ਮਿਹਨਤ, ਗੱਲ ਮਿਹਨਤ ਦੀ ਆ ਭਾਊ ਜੀ। ਇਹ ਧਰਤੀ 'ਚ ਹਰ ਕੋਈ ਚੀਜ਼ ਹੋ ਸਕਦੀ ਆ। ਤਗੜੇ ਹੋ ਕੇ ਆਪਣੇ ਜੋਗਾ ਇਹ ਚੀਜ਼ਾਂ ਲਾਓ, ਫਰੂਟ ਲਾਓ ਤੇ ਆਪਣੇ ਹੀ ਖਾਓ। ਤੇ ਸਿਹਤ ਵਾਸਤੇ ਵੇਖੋ ਬਦਾਮ ਤੇ ਸੇਬ, ਹਰ ਕੋਈ ਚੀਜ਼ ਭਾਊ ਜੀ, ਮਾਲਟੇ ਤੁਸੀਂ ਵੀ ਲਾਓ। ਤੇ ਵੀਰਾਂ ਨੇ ਲਾਇਆ ਤੇ ਕਾਮਯਾਬ ਹੋ ਗਏ ਭਾਊ ਜੀ। ਪੰਜਾਬੀ ਵੀਰੋ, ਮਾਝੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ 'ਚ ਮਹਿਤਾ ਚੌਂਕ ਵਿਖੇ ਇਹ ਰੰਧਾਵਾ ਭਰਾ ਨੇ ਸਾਡੇ ਵੀਰ ਸੱਜਣ ਸਿੰਘ ਰੰਧਾਵਾ ਤੇ ਸੁੱਖ ਰੰਧਾਵਾ। ਇਹਨਾਂ ਵੀਰਾਂ ਨੇ ਇੱਕ ਛੋਟਾ ਜਿਹਾ ਹੀ ਬਾਗ ਲਾਇਆ ਵਾ, ਜਿਹਦੇ 'ਚ ਵੀਰ ਜੀ ਸੇਬ, ਤੁਸੀਂ ਸੋਚੋਗੇ ਧਰਤੀ ਵੇਖੋ, ਇਹ ਮਾਝੇ ਦੀ ਗੁਰੂਆਂ ਪੀਰਾਂ ਦੀ ਧਰਤੀ, ਸੇਬ, ਨਾਖਾਂ, ਬਦਾਮ, ਮਾਲਟੇ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਹੋ ਸਕਦੀ। ਅੰਬ, ਅਮਰੂਦ, ਅਗਲਾਠਾਂ, ਪਪੀਤਾ, ਹਰ ਕੋਈ ਚੀਜ਼, ਚੀਕੂ। ਵੀਰਾਂ ਨੇ ਇੰਨਾ ਸੋਹਣਾ ਫਰੂਟ ਲਾਇਆ ਬਿਨਾਂ ਰੇਹ ਸਪਰੇ। ਮਿਹਨਤ, ਗੱਲ ਮਿਹਨਤ ਦੀ ਆ ਭਾਊ ਜੀ। ਇਹ ਧਰਤੀ 'ਚ ਹਰ ਕੋਈ ਚੀਜ਼ ਹੋ ਸਕਦੀ ਆ। ਤਗੜੇ ਹੋ ਕੇ ਆਪਣੇ ਜੋਗਾ ਇਹ ਚੀਜ਼ਾਂ ਲਾਓ, ਫਰੂਟ ਲਾਓ ਤੇ ਆਪਣੇ ਹੀ ਖਾਓ। ਤੇ ਸਿਹਤ ਵਾਸਤੇ ਵੇਖੋ ਬਦਾਮ ਤੇ ਸੇਬ, ਹਰ ਕੋਈ ਚੀਜ਼ ਭਾਊ ਜੀ, ਮਾਲਟੇ ਤੁਸੀਂ ਵੀ ਲਾਓ। ਤੇ ਵੀਰਾਂ ਨੇ ਲਾਇਆ ਤੇ ਕਾਮਯਾਬ ਹੋ ਗਏ ਭਾਊ।